ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਜ਼ਿਲ੍ਹਾ ਲੁਧਿਆਣੇ ਵਿੱਚ ਅਧੀਨ ਜਿਹੜਾ ਪਿੰਡ ਦੁਰਾਹੇ ਦੇ ਵਿੱਚ ਅੱਜ ਧੰਨ ਧੰਨ ਗੁਰ ਸਤਿਗੁਰੂ ਰਵਿਦਾਸ ਮਹਾਰਾਜ ਦੀ ਧਰਮਸ਼ਾਲਾ ਜਿਹੜੀ ਆ, ਉਸ ਸਥਾਨ ਦੇ ਉੱਪਰ ਖੜੇ ਆ। ਸੋ ਸਾਡੇ ਵੀਰਾਂ ਨੇ ਕਿਹਾ ਸੀਗਾ ਵੀ ਉਸ ਸਥਾਨ ਤੇ ਤੁਸੀਂ ਆ ਕੇ ਇੱਕ ਵਾਰੀ ਮੌਕਾ ਦੇਖੋ। ਸੋ ਅਸੀਂ ਅੱਜ ਇਸ ਸਥਾਨ ਤੇ ਵੀ ਪਹੁੰਚੇ ਸੀਗੇ, ਜਿੱਥੇ ਸਾਰੇ ਪਿੰਡ ਦੇ ਵਾਸੀਆਂ ਨਾਲ ਗੱਲਬਾਤ ਕੀਤੀ ਗਈ। ਸੋ ਜਿਹੜਾ ਸਥਾਨ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਮੂਰਤੀ ਆ, ਉਹ ਵੀ ਪਈ ਆ, ਤੇ ਇਹ ਧਰਮਸ਼ਾਲਾ ਜਿਹੜੀ ਆ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਉੱਪਰ ਜਿਹੜੀ ਆ ਬਣੀ ਆ। ਸੋ ਕਾਫੀ ਜਗ੍ਹਾ ਜਿਹੜੀ ਆ, ਕਾਫੀ ਇੱਥੇ ਨਿਸ਼ਾਨ ਸਾਹਿਬ ਵੀ ਆਪਾਂ ਦੇਖਦੇ ਹਾਂ, ਹਰਦਾ ਨਿਸ਼ਾਨ ਸਾਹਿਬ ਲਾਇਆ, ਪਿੱਛੇ ਕਮਰੇ ਬਣੇ ਆ। ਸੋ ਇਹਦੇ ਨਾਲ ਹੀ ਜਿਹੜੀ ਜਗ੍ਹਾ ਲੱਗਦੀ ਆ, ਜਿੱਥੇ ਕਿ ਇਹ ਜਗ੍ਹਾ ਦਾ ਇੱਕ ਮੁੱਦਾ ਬਣਿਆ, ਕਿਉਂਕਿ ਆਹ ਧਰਮਸ਼ਾਲਾ 'ਚ ਦੇਖਦੇ ਹਾਂ ਵੀ ਆਪਾਂ ਲੈਂਟਰ ਪਏ ਆ ਸਾਰੇ, ਤੇ ਨਾਲ ਹੀ ਆਪਣੀ ਇਹਨਾਂ ਦੇ ਪਿੰਡ ਵਾਸੀਆਂ ਦੀ ਸਾਰਿਆਂ ਦੀ ਇਹੀ ਮੰਗ ਸੀ ਵੀ ਆਹ ਜਿਹੜਾ ਨਗਰ ਕੌਂਸਲ ਵੱਲੋਂ ਜਿਹੜੇ ਦੁਰਾਹੇ ਤੋਂ ਜਿਹੜਾ ਕੰਮ ਸ਼ੁਰੂ ਕੀਤਾ ਗਿਆ, ਜਿਹੜਾ ਕਿ ਇਹ ਕਹਿੰਦੇ ਵੀ ਕਮਿਊਨਿਟੀ ਹਾਲ ਜਿਹੜਾ ਬਣਾਉਣਾ। ਸੋ ਅਸੀਂ ਵੀ ਇਹੀ ਕਿਹਾ ਵੀ ਜਿਹੜੇ ਪਿੱਛੇ ਦਰਖਤ ਆ ਤੇ ਜਿਹੜਾ ਧਰਮਸ਼ਾਲਾ ਦਾ ਲੈਂਟਰ ਆ, ਵੀ ਇਹ ਲੈਂਟਰ ਨੂੰ ਸਿੱਧਾ ਜਿਹੜਾ ਉਹਦੇ ਨਾਲ ਪਿੱਛੇ ਜਿਹੜੇ ਲੰਗਰ ਹਾਲ ਦੇ ਨਾਲ ਬਣਾਇਆ ਜਾਵੇ, ਤਾਂ ਜੋ ਹਾਲ ਜਿਹੜਾ ਧਰਮਸ਼ਾਲਾ ਦਾ ਇਹ ਵੱਡਾ ਹੋ ਸਕੇ। ਜੇ ਇਹ ਵੱਡਾ ਹੋਊਗਾ ਤੇ ਜਿਹੜੀ ਮੂਰਤੀ ਗੁਰੂ ਰਵਿਦਾਸ ਮਹਾਰਾਜ ਦੀ ਇੱਕ ਸਾਈਡ ਤੇ ਪਈ ਆ, ਜਿੱਥੇ ਕਿ ਚਾਲੀ ਤੀਹ ਚਾਲੀ ਜਣੇ ਬੰਦੇ ਬਹਿੰਦੇ ਆ, ਤੇ ਜੋ ਮੂਰਤੀ ਜੇ ਆਪਾਂ ਉਸ ਸਥਾਨ ਤੇ ਗੱਭੇ ਸੈਂਟਰ 'ਚ ਰੱਖ ਦਈਏ, ਤਾਂ ਜਿੱਥੇ ਕਿਤੇ ਆਨੰਦ ਕਾਰਜ ਕਰਨਾ ਹੋਵੇ ਜਾਂ ਕੋਈ ਗਮੀ ਦਾ ਜਾਂ ਕੋਈ ਵੀ ਸਮਾਗਮ ਜਿਹੜਾ ਹੋਵੇ, ਉਹ ਆਪਾਂ ਇੱਥੇ ਘੱਟੋ ਘੱਟ ਤਿੰਨ ਚਾਰ ਸੌ ਬੰਦਾ ਜਿਹੜਾ ਇਸ ਲੈਂਟਰ ਥੱਲੇ ਬਹਿ ਸਕਦਾ, ਕਿਉਂਕਿ ਮੀਂਹ ਕਣੀ ਦੇ ਵਿੱਚ ਜਿਹੜੀ ਆ ਦਿੱਕਤ ਹੁੰਦੀ ਆ। ਆਪਾਂ ਹੋਰ ਵੀ ਜਿਹੜੇ ਪ੍ਰੋਗਰਾਮ ਆ ਇੱਥੇ ਰੋਟੀ ਪਾਣੀ ਦਾ ਜਾਂ ਹੋਰ ਵੀ ਜਿਹੜਾ ਪ੍ਰੋਗਰਾਮ ਇੱਥੇ ਕਰ ਸਕਦੇ ਹਾਂ। ਸੋ ਪਰ ਜੇਕਰ ਇਹ ਕੰਧ ਜਿਹੜੀ ਆ ਵੱਖਰੀ ਪੈ ਗਈ, ਧਰਮਸ਼ਾਲਾ ਵੱਖਰੀ ਹੋ ਗਈ, ਕਮਿਊਨਿਟੀ ਹਾਲ ਵੱਖਰਾ ਹੋ ਗਿਆ ਗੁਰੂ ਰਵਿਦਾਸ ਮਹਾਰਾਜ ਦਾ, ਤੇ ਜਗ੍ਹਾ ਜਿਹੜੀ ਆ ਉਹ ਇਕੱਲੇ ਇਕੱਲੇ ਪਾਰਟ ਤਿੰਨ ਪਾਰਟ ਬਣ ਜਾਊਗੇ। ਸੋ ਅੱਜ ਇੱਥੇ ਐਮਐਲਏ ਸਾਹਿਬ ਨਾਲ ਵੀ ਫੋਨ ਤੇ ਗੱਲਬਾਤ ਕੀਤੀ ਗਈ, ਇੱਥੇ ਐਮਸੀ ਸਾਹਿਬ ਜਿਹੜੇ ਆ ਵਾਰਡ ਦੇ, ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਵੀ ਦੱਸਿਆ ਗਿਆ ਵੀ ਤੁਸੀਂ ਇਹ ਦਰਖਤ ਪੁੱਟ ਕੇ ਇਸ ਹਾਲ ਨੂੰ ਲੰਬਾ ਕਰੋ ਤਾਂ ਜੋ ਲੈਂਟਰ ਜਿਹੜਾ ਇੱਕ ਦਿਸ ਪਵੇ। ਚਲੋ ਉਹਨਾਂ ਨੂੰ ਆਪਣੀ ਜਿਹੜੀ ਪੱਖ ਆ ਵੀ ਦੱਸਿਆ ਵੀ ਆਪਾਂ ਜਿਹੜਾ ਕੰਮ ਆ ਇਦਾਂ ਧੱਕੇ ਦੇ ਨਾਲ ਜਿਹੜਾ ਆ ਉਹ ਨਾ ਸ਼ੁਰੂ ਕਰੀਏ। ਲੋਕਾਂ ਦੀ ਮੁਹੱਲੇ ਦੇ ਜਿਹੜੀ ਵਾਰਡ ਦੇ ਲੋਕ ਆ, ਸੰਗਤਾਂ ਆ, ਉਹਨਾਂ ਦੀ ਸਹਿਮਤੀ ਨਾਲ ਤਾਂ ਚੰਗਾ ਇਹ ਲੱਗਦਾ। ਸਾਨੂੰ ਆ ਕੇ ਸਾਨੂੰ ਆ ਕੇ ਖੁਦ ਨੂੰ ਮਹਿਸੂਸ ਹੋਇਆ ਵੀ ਜੇ ਇਹ ਕੰਧ ਬਣ ਜਾਣੀ ਆ ਤੇ ਇਹ ਅਲੱਗ-ਅਲੱਗ ਦਿਸੂਗਾ ਵੀ ਨਾ ਤਾਂ ਇਹ ਧਰਮਸ਼ਾਲਾ ਇੱਧਰ ਹੀ ਰਹੂਗੀ, ਨਾ ਕਮਿਊਨਿਟੀ ਹਾਲ ਰਹੂਗਾ ਤੇ ਨਾ ਉਹ ਲੰਗਰ ਹਾਲ ਪਿਛਲਾ। ਸੋ ਚੰਗਾ ਇਹ ਆ, ਅਸੀਂ ਵੀ ਆਪਣੇ ਜੋ ਸਾਨੂੰ ਚੰਗਾ ਲੱਗਿਆ ਐਮਐਲਏ ਸਾਹਿਬ ਨੂੰ ਦੱਸਿਆ ਵੀ ਇਹਨੂੰ ਲੈਂਟਰ ਨੂੰ ਸਿੱਧਾ ਜਿਹੜਾ ਕੀਤਾ ਜਾਵੇ, ਕਿਉਂਕਿ ਪੈਸੇ ਤਾਂ ਜਦੋਂ ਸਰਕਾਰ ਨੇ ਦੇਣੇ ਆ ਤੇ ਪੈਸੇ ਤਾਂ ਹੀ ਚੰਗੇ ਲੱਗਦੇ ਆ ਵੀ ਜੇ ਮੁਹੱਲੇ ਵਾਲਿਆਂ ਨੂੰ ਚੰਗਾ ਲੱਗੇ ਕੰਮ।
ਸੋ ਆਪਣਾ ਵੀ ਇਹੀ ਆ, ਸਾਨੂੰ ਆ ਕੇ ਵੀ ਇਹੀ ਲੱਗਾ ਵੀ ਇਸ ਲੈਂਟਰ ਨੂੰ ਗਾਂਹ ਆਪਾਂ ਪੂਰਾ ਹਾਲ ਜਿਹੜਾ ਵੱਡਾ ਕੀਤਾ ਜਾਵੇ, ਜਿੱਥੇ ਤੱਕ ਪਿੱਲਰ ਲੱਗੇ ਆ ਇਹ ਪਿੱਲਰ ਸਿੱਧੇ ਜਾਣ। ਸੋ ਐਮਐਲਏ ਸਾਹਿਬ ਦੇ ਵੀ ਧਿਆਨ ਚ ਲਿਆਂਦਾ। ਸੋ ਅਸੀਂ ਚਾਹੁੰਦੇ ਹਾਂ ਵੀ ਇਹ ਪਿਆਰ ਮੁਹੱਬਤ ਦੇ ਨਾਲ, ਸਹਿਮਤੀ ਦੇ ਨਾਲ, ਵਧੀਆ ਤਰੀਕੇ ਦੇ ਨਾਲ ਬਣੇ ਤਾਂ ਜੋ ਸਾਰਾ ਮਹੱਲਾ ਵੀ ਖੁਸ਼ ਹੋ ਸਕੇ। ਜੇ ਆਪਾਂ ਧੱਕੇ ਨਾਲ ਇੱਦਾਂ ਹੀ ਇਹਨੂੰ ਕਮਿਊਨਿਟੀ ਹਾਲ ਵੱਖਰਾ, ਧਰਮਸ਼ਾਲਾ ਵੱਖਰੀ ਬਣਾ ਦਈਏ, ਬਾਅਦ ਵਿੱਚ ਚੰਗਾ ਲੱਗਣਾ ਵੀ ਜੇ ਬਾਅਦ 'ਚ ਮੂਰਤੀ ਜੇ ਉੱਥੇ ਰੱਖ ਲਈ, ਆਹ ਜਿਹੜਾ ਜਗ੍ਹਾ ਆ ਇਹ ਵਿਅਰਥ ਜਾਣੀ, ਇਹਦੀ ਜਗ੍ਹਾ ਨੂੰ ਕਿੱਥੇ ਵਰਤਾਂਗੇ? ਜੇ ਹਾਲ ਪੂਰਾ ਬਣੂਗਾ ਤਾਂ ਚੰਗਾ ਵੀ ਲੱਗੂਗਾ ਤੇ ਲੋਕੀ ਸੰਗਤ ਆ ਕੇ ਵੀ ਖੁਸ਼ੀ ਮਹਿਸੂਸ ਕਰੂਗੀ ਵੀ ਵੱਡਾ ਹਾਲ ਬਣਿਆ ਤੇ ਲੈ- ਟੈਲਾਂ ਟੂਲਾਂ ਲੱਗਣ ਤੇ ਵਧੀਆ ਰੰਗ ਰੂੰਗ ਕੀਤਾ ਹੋਵੇ ਤੇ ਬੜਾ ਵਧੀਆ ਹਾਲ ਜਿਹੜਾ ਬਹੁਤ ਵੱਡਾ, ਮਤਲਬ ਦੋ ਤਿੰਨ ਸੌ ਫੁੱਟ ਦਾ ਤਾਂ ਹੋਣਾ ਹੀ, ਦੋ ਤਿੰਨ ਸੌ ਫੁੱਟ ਤੋਂ ਉੱਪਰ ਲੰਬਾ ਬਾਇਆ ਪੰਜਾਹ ਪੰਜਾਹ ਸੱਠ ਫੁੱਟ ਤਾਂ ਲੰਬਾ ਹੀ ਲੱਗਦਾ ਆਪਣੇ, ਲੰਬਾ ਦੋ ਦੋ ਸੌ ਫੁੱਟ ਬਾਈ ਸੱਠ ਫੁੱਟ ਦਾ ਵੱਡਾ ਮੈਨੂੰ ਲੱਗਦਾ ਅ- ਅੰਦਾਜ਼ੇ ਨਾਲ ਜਿਹੜਾ ਇਹ ਹਾਲ ਬਣ ਜਾਣਾ। ਸੋ ਸਾਰਿਆਂ ਬਾਅਦ ਚੰਗਾ ਲੱਗਣਾ। ਸੋ ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਇਹ ਕੰਮ ਓਨੇ ਚਿਰ ਬੰਦ ਰਵੇ ਜਿੰਨੇ ਚਿਰ ਐਮਐਲਏ ਸਾਹਿਬ ਨਾਲ ਜਾ ਕੇ ਪਰਸਨਲ ਗੱਲ ਕਰਕੇ ਇਹਨੂੰ ਤਰੀਕੇ ਨਾਲ ਕਰੇ। ਜੇਕਰ ਸਾਨੂੰ ਵੀ ਆਪਣੀ ਫੋਰਸ ਵੱਲੋਂ ਸਾਡੇ ਜਿਹੜੇ ਐਨ ਆਰ I ਸਾਥੀ ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਆਪਾਂ ਇਸ ਨਗਰ ਨੂੰ ਸਹਾਇਤਾ ਕਰਕੇ ਜਿੱਥੇ ਕਿਤੇ ਰੇਤਾ ਬਜਰੀ ਦੀ ਲੋੜ ਪੈਂਦੀ ਆ ਤੇ ਜੋ ਆਪਾਂ ਵੀ ਇਹਨਾਂ ਨੂੰ ਸਹਾਇਤਾ ਦਈਏ, ਟਿੱਪਰ ਸੜਕ ਕਰੀਏ ਤਾਂ ਜੋ ਇਹ ਕੰਮ ਜਿਹੜਾ ਇਹਨਾਂ ਦਾ ਛੇਤੀ ਹੋ ਸਕੇ, ਪਰ ਹੋਵੇ ਪਿਆਰ ਮੁਹੱਬਤ ਨਾਲ। ਫਿਰ ਮੈਂ ਦੁਬਾਰਾ ਇਹ ਕਹਿੰਦਾ ਵੀ ਐਮਸੀ ਸਾਹਿਬ ਨੂੰ ਵੀ ਕਹਿੰਦਾ ਤੇ ਐਮਐਲਏ ਸਾਹਿਬ ਨਾਲ ਵੀ ਕੀਤੀ ਗੱਲ ਵੀ ਆਪਾਂ ਵੀ ਚਾਹੁੰਦੇ ਹਾਂ ਰਿਜ਼ਲਟ ਵਧੀਆ ਨਿਕਲੇ। ਸੋ ਇੰਨੀ ਬੇਨਤੀ ਕਰਦਾ ਆਪਣੀ ਟਾਈਗਰ ਫੋਰਸ ਵੱਲੋਂ, ਗੁਰੂ ਰਵਿਦਾਸ ਟਾਇਗਰ ਫੋਰਸ ਵੱਲੋਂ, ਅਸੀਂ ਇਹਨਾਂ ਦੇ ਨਾਲ ਆ ਪਿੰਡ ਦੇ। ਜੋ ਇਹ ਸਹਿਮਤੀ ਕਰੂੰਗੇ, ਇਹਨਾਂ ਨੂੰ ਕੱਲ੍ਹ ਦਾ ਕਿਹਾ ਵੀ ਤੁਸੀਂ ਇਕੱਠੇ ਹੋ ਕੇ ਆਪਣੇ ਪਹਿਲਾਂ ਮੁਹੱਲੇ ਦੇ ਲੋਕ ਜਿਹੜੇ ਆ, ਸਾਰੀ ਸੰਗਤਾਂ ਇਕੱਠੀਆਂ ਹੋ ਕੇ ਇੱਕ ਇੱਕ ਲੈਟਰ ਪੈਡ ਦੇ ਉੱਪਰ ਸਾਂਝੇ ਸਾਰਿਆਂ ਦੇ ਸਾਈਨ ਕਰਾ ਕੇ ਦੱਸੋ ਵੀ ਆਪਾਂ ਜਿਹੜਾ ਲੈਂਟਰ ਹਾਲ ਵੱਡਾ ਕਰਨਾ ਤੇ ਕਿੱਦਾਂ ਕਰਨਾ। ਜੋ ਇਹਨਾਂ ਦੀ ਸਹਿਮਤੀ ਹੋਊਗੀ ਅਸੀਂ ਉੱਤੇ ਪਹਿਰਾ ਦੇਵਾਂਗੇ। ਜੇ ਇਹਨਾਂ ਦੀ ਸਹਿਮਤੀ ਨਹੀਂ ਹੋਈ ਤਾਂ ਕੰਮ ਅਸੀਂ ਜਿਹੜਾ ਆ ਇਹ ਬੰਦ ਕਰਾਵਾਂਗੇ। ਜੇ ਇਹਨਾਂ ਦੀ ਸਹਿਮਤੀ ਹੋਈ ਤਾਂ ਲੈਂਟਰ ਵਿੱਚ ਜੋ ਯੋਗਦਾਨ ਹੋਊਗਾ ਸਿੱਧਾ ਪੂਰਾ, ਉਹਦੇ ਵਾਸਤੇ ਅਸੀਂ ਜਿਹੜਾ ਇਹਨਾਂ ਨੂੰ ਵਾਅਦਾ ਕਰਦੇ ਹਾਂ। ਇੰਨੀ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।